ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਅੱਜ ਅਸੀਂ ਚੱਲੇ ਸੀਗੇ ਕੀਰਤ ਦੇ ਸਕੂਲ। ਕੀਰਤ ਦੇ ਐਗਜ਼ਾਮ ਹੋਏ ਸੀਗੇ, ਥੋੜ੍ਹੇ ਕੁ ਦਿਨ ਹੋ ਗਏ ਆ। ਤੇ ਹੁਣ ਉਹਨਾਂ ਦੇ ਨਾ ਪੇਰੈਂਟਸ ਮੀਟਿੰਗ ਸੀਗੇ ਸਕੂਲ, ਤੇ ਉੱਥੇ ਅਸੀਂ ਸਾਰੇ ਚੱਲੇ ਸੀਗੇ। ਤੇ ਮੈਨੂੰ ਵੀ ਥੋੜ੍ਹਾ ਜਿਹਾ ਕੰਮ ਸੀਗਾ, ਉਹ ਵੀ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਤੇ ਮੈਂ ਵੀ ਇਹਨਾਂ ਦੇ ਫਿਰ ਨਾਲ ਹੀ ਰੈਡੀ ਹੋ ਗਈ ਸੀਗੀ। ਤੇ ਉੱਦਾਂ ਮੈਂ ਤੇ ਪਾਪਾ ਨੇ ਆਉਣਾ ਸੀਗਾ, ਹਰਫ ਕੇ ਅਸੀਂ ਜਾਣਾ ਸੀਗਾ। ਤੇ ਫਿਰ ਇੱਧਰ ਉਹ ਇਹਨਾਂ ਦਾ ਪਤਾ ਲੱਗਾ ਕਿ ਇਹਨਾਂ ਨੇ ਪੇਰੈਂਟਸ ਮੀਟਿੰਗ 'ਤੇ ਜਾਣਾ ਸੀਗਾ। ਤੇ ਹਰਫ ਤੋਂ ਹਰਫ ਕੇ ਤੋਂ ਅੱਗੇ ਥੋੜ੍ਹਾ ਕੁ ਦੂਰ ਇਹਨਾਂ ਦਾ ਸਕੂਲ ਆ, ਪੰਜਾਂ ਕੁ ਮਿੰਟਾਂ 'ਚ ਅੱਗੇ ਪਹੁੰਚ ਜਾਈਦਾ। ਇਹਦੇ ਵੈਸੇ ਘਰ ਤੋਂ ਤਾਂ ਪੰਦਰਾਂ ਕੁ ਮਿੰਟ ਲੱਗੇ ਸੀ ਜਾਣ 'ਚ, ਜ਼ਿਆਦਾ ਟਾਈਮ ਨਹੀਂ ਲੱਗਾ। ਤੇ ਅਸੀਂ ਸਾਰੇ ਘਰੋਂ ਤੁਰ ਪਏ ਸੀਗੇ ਰੈਡੀ ਸ਼ੈਡੀ ਹੋ ਕੇ। ਤੇ ਹਿੰਮਤ ਦੇ ਅੱਗੇ ਜਾ ਕੇ ਬਹਿ ਗਿਆ ਸੀ, ਅੱਗੇ ਵੇਖਣ ਦਿਆ ਸੀਗਾ। ਤੇ ਉਹ ਵੀ ਕਿਤੇ ਕਿਤੇ ਜਾਣਾ ਹੋਵੇ ਨਾ ਉਹਨੇ ਵੀ ਐਵੇਂ ਪੂਰਾ ਖੁਸ਼ ਹੁੰਦਾ ਵਾ, ਨਾ ਹੀ ਕਿਤੇ ਰੋਂਦਾ ਵਾ, ਤੇ ਆਰਾਮ ਨਾਲ ਬਹਿ ਜਾਂਦਾ ਅੱਗੇ ਸੀਟ 'ਤੇ। ਤੇ
ਤੇ ਗਰਮੀ ਬਹੁਤ ਸੀਗੀ ਅੱਜ, ਤੇ ਅਸੀਂ ਘਰੋਂ ਟਾਈਮ ਨਾਲ ਹੀ ਤੁਰ ਪਏ ਸੀਗੇ, ਸਾਢੇ ਨੌ ਦਾ ਟਾਈਮ ਸੀ ਫਿਰ ਵੀ, ਤੇ ਗਰਮੀ ਬਹੁਤ ਜ਼ਿਆਦਾ ਲੱਗਣ ਡਈ ਸੀ ਅੱਜ। ਤੇ ਅਸੀਂ ਪੰਦਰਾਂ ਕੁ ਮਿੰਟਾਂ 'ਚ ਪਹੁੰਚ ਗਏ ਸੀਗੇ। ਥੋੜ੍ਹੀ ਸੜਕ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਨਹੀਂ ਤਾਂ ਅਸੀਂ ਮਿੰਟੋ ਮਿੰਟ ਪਹੁੰਚ ਜਾਂਦੇ ਹਾਂ। ਤੇ ਅਸੀਂ ਉੱਥੇ ਪਹੁੰਚ ਗਏ ਸੀ। ਤੇ ਕੀਰਤ ਦੇ ਸਕੂਲ ਦਾ ਨਾਮ ਸੀਗਾ Shaheed Bhagat Singh memorial public school. ਬਹੁਤ ਹੀ ਜ਼ਿਆਦਾ ਵਧੀਆ ਸੀ ਸਕੂਲ ਇਹਦਾ, ਤੇ ਕਾਫੀ ਖੁੱਲ੍ਹਾ ਸੀਗਾ ਸਕੂਲ। ਤੇ ਕੀਰਤ ਮੈਨੂੰ ਪੂਰਾ ਦੱਸਦੀ ਪਈ ਸੀ ਜਿੱਥੇ ਜਿੱਥੇ ਅਸੀਂ ਜਾ ਰਹੇ ਸੀ ਨਾ, ਕਿ ਇੱਥੋਂ ਐਂਟਰੀ ਹੁੰਦੀ ਆ ਤੇ ਅਸੀਂ ਉਸ ਕਲਾਸ 'ਚ ਬੈਠਦੇ ਹਾਂ। ਤੇ ਕਹਿੰਦੀ ਸਾਡਾ ਉਹ ਗਰਾਊਂਡ ਆ, ਤੇ ਇੱਥੇ ਅਸੀਂ ਖੇਡਦੇ ਹਾਂ ਪਾਰਕ ਜਿਹੀ 'ਚ ਆਣ ਕੇ, ਤੇ ਇੱਥੇ ਪ੍ਰੇਅਰ ਹੁੰਦੀ ਆ, ਸਾਰਾ ਕੁਝ ਦੱਸਦੀ ਸੀਗੀ। ਤੇ ਇਹਦੇ ਟੀਚਰ ਉੱਪਰ ਬੈਠੇ ਹੋਏ ਸੀਗੇ, ਤੇ ਅਸੀਂ ਵੀ ਫਿਰ ਸਾਰੇ ਉੱਪਰ ਹੀ ਚਲੇ ਗਏ ਸੀ। ਵੀਰ ਜੀ ਹੁਣੀ ਵੀ ਆ ਗਏ ਸੀਗੇ ਗੱਡੀ ਪਾਰਕ ਵਿੱਚ ਰੋਕ ਕੇ, ਤੇ ਅਸੀਂ ਉੱਪਰ ਚਲੇ ਗਏ। ਤੇ ਅਸੀਂ ਕੀਰਤ ਨੂੰ ਛੇੜਦੇ ਪਏ ਸੀਗੇ, ਕੀਰਤ ਜੇ ਇਹਨੂੰ ਤੇ ਐਗਜ਼ਾਮ ਵਿੱਚ ਥੋੜ੍ਹੇ ਘੱਟ ਆਏ ਨਾ ਨੰਬਰ, ਤੇ ਤੂੰ ਹਿਸਾਬ ਲਾ ਲਈ ਆਪਦਾ, ਤੇਰਾ ਬਣਦਾ ਵੇਖੀ ਕੀ। ਤੇ ਕਹਿੰਦੀ ਨਹੀਂ ਦੀ ਚਾਚੀ ਫੁੱਲ ਆਉਣਗੇ। ਮੈਂ ਕਿਹਾ ਚਲੋ ਕੋਈ ਨਹੀਂ, ਅਸੀਂ ਵੇਖ ਲੈਂਦੇ ਹਾਂ। ਕੀਰਤ ਤਾਂ ਚਲੇ ਗਈ ਸੀ ਬਾਹਰ ਹਿੰਮਤ ਕੋਲ, ਕਿਉਂਕਿ ਉਹ ਬੱਚੇ ਥੋੜ੍ਹੇ ਜਿਹੇ ਹੈ ਸੀ ਆਪਣੀ ਜਾਣ ਪਛਾਣ ਵਾਲੇ, ਤੇ ਉਹਨੇ ਹਿੰਮਤ ਨੂੰ ਚੁੱਕ ਲਿਆ ਸੀਗਾ। ਤੇ ਅਸੀਂ ਆਖਿਆ ਚਲੋ ਅਸੀਂ ਹੁਣ ਦੇਖ ਲੈਂਦੇ ਹਾਂ, ਅਸੀਂ ਕਿੰਨਾ ਟਾਈਮ ਤੋਂ ਬੈਠੇ ਰਹੇ, ਕਿਉਂਕਿ ਵਾਹਵਾ ਪੇਰੈਂਟਸ ਪੇਰੈਂਟਸ ਆਏ ਹੋਏ ਸੀਗੇ। ਤੇ ਅਸੀਂ ਬੈਠੇ ਹੋਏ ਸੀਗੇ ਉੱਥੇ ਸਾਰੇ। ਤੇ ਫਿਰ ਜਦੋਂ ਸਾਨੂੰ ਇਹਦੇ ਪੇਪਰ ਬੋਰਡ ਮਿਲਿਆ ਤੇ ਅਸੀਂ ਫਿਰ ਦੇਖਿਆ, ਤੇ ਥੋੜ੍ਹੇ ਐਗਜ਼ਾਮ 'ਚ ਉਹਦੇ ਨੰਬਰ ਘੱਟ ਆਏ ਸੀਗੇ। ਤੇ ਫਿਰ ਵੀ ਥੋੜ੍ਹਾ ਨਾ ਇਹ ਭਾਬੀ ਕਹਿਣ ਲੱਗ ਪਈ ਇਹ ਠੀਕ ਜਿਹੀ ਨਹੀਂ ਨਾ ਸੀਗੇ, ਤਾਂ ਕਰਕੇ ਥੋੜ੍ਹੇ ਜਿਹੇ ਇਸ ਚੀਜ਼ 'ਚੋਂ ਘੱਟ ਆਏ, ਕਿਉਂਕਿ ਉਦੋਂ ਇਹਦਾ ਨਾ ਪੇਟ ਬਹੁਤ ਦਰਦ ਹੁੰਦਾ ਸੀਗਾ ਕੀਰਤ ਦਾ, ਤੇ ਜ਼ਿਆਦਾ ਨਾ ਪੜ੍ਹਾਈ ਵੱਲ ਧਿਆਨ ਨਹੀਂ ਇਹਦੇ ਕੋਲ ਦਿੱਤਾ ਗਿਆ। ਤੇ ਇੱਧਰ ਉੱਧਰ ਵੀ ਥੋੜ੍ਹਾ ਅਸੀਂ ਜਾਣ ਕਰਕੇ ਤੇ ਇਹਦੀਆਂ ਛੁੱਟੀਆਂ ਵੀ ਥੋੜ੍ਹੀਆਂ ਜਿਹੀਆਂ ਹੋ ਗਈਆਂ ਸੀਗੀਆਂ। ਤੇ ਇਹਨੂੰ ਜਦੋਂ ਪੇਪਰ ਜੇ ਸ਼ੁਰੂ ਹੋਏ ਸੀ ਉਦੋਂ ਹੀ ਇਹਨੂੰ ਲਵਾਇਆ ਸੀਗਾ ਟਿਊਸ਼ਨ, ਤੇ ਦੋ ਕੁ ਦਿਨ ਹੋਏ ਸੀ ਪਹਿਲਾਂ ਜਾਂਦੀ ਨੂੰ। ਪਹਿਲਾਂ ਲਾਉਂਦੇ ਆ ਨਾ ਦਸ ਕੁ ਦਿਨ ਫੇਰ ਹੁੰਦਾ ਸੀਗਾ।
ਅਤੇ ਚਲੋ ਫਿਰ ਵੀ ਥੋੜ੍ਹੇ ਜਿਹੇ ਨੰਬਰ ਸਹੀ ਆਏ ਆ, ਥੋੜ੍ਹੀ ਗਲਤੀਆਂ ਜਿਹੀਆਂ ਨੇ ਕੀਤੀਆਂ ਹੋਈਆਂ ਕਾਫੀ ਦੇ ਵਿੱਚ, ਕਾਫੀ ਵਿੱਚੋਂ। ਅਤੇ ਕਹਿੰਦੀ ਮੈਂ ਕੋਈ ਨਹੀਂ, ਮੈਂ ਕਰ ਲੂੰਗੀ ਚਾਚੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੋਈ ਨਹੀਂ ਆਪੇ ਸਭ ਕਰ ਲਿਆ ਕਰੂੰਗੀ ਹੁਣ ਅਗਾਂਹ ਯੇ ਵੋ। ਮੈਂ ਕਿਹਾ ਕੋਈ ਗੱਲ ਨਹੀਂ, ਕਰ ਤੂੰ ਚੱਲ, ਤੇਰੀ ਕਲਾਸ ਲਾਉਂਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਇਹਦਾ ਪੇਪਰ ਬੋਰਡ ਚੈੱਕ ਕਰਕੇ ਫਿਰ ਮੈਡਮ ਨਾਲ ਗੱਲ ਕੀਤੀ ਅਤੇ ਮੈਡਮ ਕਹਿੰਦੀ ਥੋੜ੍ਹੀ ਜਿਹੀ ਵੀਕ ਆ, ਥੋੜ੍ਹਾ ਜਿਹਾ ਧਿਆਨ ਦਿਓ। ਅਤੇ ਅਸੀਂ ਆਖਿਆ ਅਸੀਂ ਟਿਊਸ਼ਨ ਪਹਿਲਾਂ ਲਾਉਣਾ ਸੀਗਾ ਅਤੇ ਥੋੜ੍ਹਾ ਜਿਹਾ ਸਾਡੇ ਕੋਈ ਆਪ ਕੋਈ ਗਲਤੀ ਹੋ ਗਈ, ਅਸੀਂ ਇਹਦੇ 'ਤੇ ਥੋੜ੍ਹਾ ਧਿਆਨ ਨਹੀਂ ਦਿੱਤਾ। ਅਸੀਂ ਆਖਿਆ ਚਲੋ ਵਧੀਆ ਹੀ ਚੱਲ ਰਹੀ ਆ ਪੜ੍ਹਾਈ 'ਚੋਂ, ਅਤੇ ਥੋੜ੍ਹਾ ਜਿਹਾ ਠੀਕ ਨਾ ਹੋਣ ਕਰਕੇ ਥੋੜ੍ਹੇ ਜਿਹੇ ਪੇਪਰ 'ਚ ਘੱਟ ਨੰਬਰ ਆਏ ਨੇ, ਤਾਂ ਬਹੁਤ ਵਧੀਆ ਪੜ੍ਹ ਲੈਂਦੀ ਉੱਦਾਂ ਆਪ ਹੀ, ਜਦੋਂ ਆ ਜਾਂਦੀ ਹੈ ਨਾ ਸਕੂਲ ਤੋਂ ਅਤੇ ਆਪੇ ਪੜ੍ਹਨ ਲੱਗ ਜਾਂਦੀ ਆ। ਅਤੇ ਅਸੀਂ ਉਹਨਾਂ ਨੂੰ ਸ਼ਿਕਾਇਤ ਵੀ ਲਾਉਂਦੇ ਪਏ ਸੀਗੇ ਕੀਰਤ ਦੀ ਕਿ ਨਾ ਆਖੇ ਨਹੀਂ ਲੱਗਦੀ ਸਾਡੇ, ਕਿ ਜਦੋਂ ਅਸੀਂ ਕੋਈ ਗੱਲ ਕਹਿੰਦੇ ਹਾਂ ਨਾ ਅੱਗੋਂ ਰੋਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਕਹਿ ਦਿੰਦੇ ਕਿ ਅਸੀਂ ਟੀਚਰ ਨੂੰ ਤੇਰੇ ਨੂੰ ਦੱਸਾਂਗੇ ਅਤੇ ਅੱਗੋਂ ਰੋਣ ਲੱਗ ਜਾਂਦੀ। ਮੈਂ ਕਿਹਾ ਅੱਗੋਂ, ਅਤੇ ਉਹ ਕਹਿੰਦੀ ਕੋਈ ਨਹੀਂ, ਉਹ ਤਾਂ ਅਸੀਂ ਸਮਝਾ ਲਾਂਗੇ ਬੱਚੇ ਨੂੰ, ਅਸੀਂ ਤਾਂ ਤੁਹਾਡੇ ਕਰਕੇ ਅਸੀਂ ਕੁਝ ਬੋਲਦੇ ਨਹੀਂ, ਤੁਸੀਂ ਸਾਨੂੰ ਕਹੋ ਤਾਂ ਸਹੀ, ਅਤੇ ਅਸੀਂ ਕੋਈ ਨਹੀਂ ਬੱਚੇ ਨੂੰ ਸਮਝਾਵਾਂਗੇ ਹੁਣ ਪੂਰਾ ਕਿ ਥੋੜ੍ਹਾ ਜਿਹਾ ਹੈ ਨਾ ਧਿਆਨ ਦੇਵਾਂਗੇ ਅਸੀਂ ਬੱਚੇ 'ਤੇ। ਅਤੇ ਫਿਰ ਅਸੀਂ ਉੱਥੋਂ ਤੁਰ ਪਏ ਸੀਗੇ ਇਹਦੇ ਐਗਜ਼ਾਮ ਵਗੈਰਾ ਦੇਖ ਕੇ ਬਾਹਰ, ਫਿਰ ਇਹ ਖੇਡਣ ਲੱਗ ਪਏ ਸੀ ਆਣ ਕੇ, ਅਤੇ ਉਹ ਹਿੰਮਤ ਨੂੰ ਨਾ ਲੈ ਕੇ ਗਏ ਸੀਗੇ ਬੱਚੇ, ਅਤੇ ਅਸੀਂ ਤਾਂ ਉਹਨਾਂ ਨੂੰ ਲੱਭੀ ਜਾ ਰਹੇ, ਉਹ ਆਪ ਕਲਾਸ 'ਚ ਕਿਤੇ ਲੈ ਗਈ ਦੂਜੇ ਬੱਚਿਆਂ ਨੂੰ ਦਿਖਾਉਣ ਵਾਸਤੇ ਕਿ ਸਾਡਾ ਕਾਕਾ ਆਇਆ ਨਿੱਕਾ ਜਿਹਾ, ਅਤੇ ਅਸੀਂ ਬਾਹਰ ਲੱਭੀ ਜਾਂਦੇ ਸੀ ਕਿ ਪਤਾ ਨਹੀਂ ਕਿੱਥੇ ਲੈ ਗਏ ਆ ਬੱਚੇ ਨੂੰ, ਕਿਉਂਕਿ ਕੀਰਤ ਵੀ ਅੰਦਰ ਆ ਗਈ ਸੀ। ਪਹਿਲਾਂ ਕੀਰਤ ਤਾਂ ਬਾਹਰ ਚਲੇ ਗਈ ਸੀ ਜਦੋਂ ਅਸੀਂ ਮੈਡਮ ਨਾਲ ਗੱਲ ਕਰ ਰਹੇ ਸੀਗੇ। ਫਿਰ ਅਸੀਂ ਬੁਲਾਇਆ ਇਹਨੂੰ, ਮੈਂ ਕਿਹਾ ਤੂੰ ਦੇਖ ਕੇ ਐਗਜ਼ਾਮ ਤੇਰੇ ਪੇਪਰ 'ਚੋਂ ਕਿੰਨੇ ਨੰਬਰ ਘੱਟ ਆਏ ਆ, ਮੈਂ ਕਿਹਾ ਤੂੰ ਦੇਖ, ਦੋਵਾਂ ਤਿੰਨਾਂ 'ਚੋਂ ਉਹਨੂੰ ਘੱਟ ਆਏ, ਬਾਕੀ ਦੇ ਚੱਲ। ਅਤੇ ਬਾਕੀ ਤਿੰਨਾਂ ਚਾਰਾਂ ਪੇਪਰਾਂ 'ਚ ਇਹਨੂੰ forty four, forty seven, forty eight, English 'ਚ ਥੋੜ੍ਹਾ ਜਿਹਾ ਵੀਕ ਸੀਗੀ, ਇਹਨੂੰ ਥਰਟੀ ਆਏ ਸੀਗੇ, ਅਤੇ ਇੱਕ ਈ ਵੀ ਐਸ 'ਚੋਂ ਥਰਟੀ ਵਨ ਆਏ ਸੀਗੇ। ਅਤੇ ਬਾਕੀ ਡਰਾਇੰਗ ਵੇਖੋ ਇਹਦੀ, ਮੈਂ ਕਿਹਾ ਵੇਖ ਲਓ। ਅਤੇ ਉਸ ਤੋਂ ਬਾਅਦ ਅਸੀਂ ਇਸ ਕਲਾਸ 'ਚੋਂ ਬਾਹਰ ਆ ਗਏ ਸੀ ਮੈਡਮ ਨਾਲ ਗੱਲ ਗੁੱਲ ਕਰਕੇ, ਅਤੇ ਬਾਅਦ 'ਚ ਇਹ ਕਹਿੰਦੇ ਸੀ ਅਸੀਂ ਖੇਡਣਾ ਵਾ। ਬਾਅਦ 'ਚ ਕੀਰਤ ਝੂਟੇ ਵਗੈਰਾ ਲੈਣ ਲੱਗ ਪਈ ਸੀਗੀ। ਅਤੇ ਚਲੋ ਵਧੀਆ ਲੱਗਾ ਇਹਦਾ ਮੈਨੂੰ ਸਕੂਲ ਬਹੁਤ ਵਧੀਆ ਸੀਗਾ। ਅਤੇ ਅਸੀਂ ਨਾਜ਼ ਦੀ ਵੀ ਉੱਥੇ ਗੱਲ ਕਰਨ ਲੱਗ ਪਏ ਸੀਗੇ, ਅਸੀਂ ਕਿਹਾ ਇਹਨੂੰ ਵੀ ਅਸੀਂ ਇੱਥੇ ਹੀ ਲਾਉਣਾ ਵਾ, ਨਾਜ਼ ਨੂੰ ਵੀ। ਅਤੇ ਨਾਜ਼ ਵੀ ਕਹਿੰਦੀ ਮੈਂ ਝੂਟੇ ਲੈਣੇ ਆ, ਨਾਜ਼ ਵੀ ਲੱਗ ਗਈ ਸੀਗੀ। ਅਤੇ ਕਾਫੀ ਖੁੱਲ੍ਹਾ ਸੀਗਾ ਸਕੂਲ, ਬੈਕ ਸਾਈਡ ਤੋਂ ਵੀ ਬਹੁਤ ਖੁੱਲ੍ਹਾ ਸੀਗਾ, ਉੱਪਰ ਵੀ ਕਲਾਸਿਸ ਬਹੁਤ ਸੀਗੀਆਂ ਇਹਦੀਆਂ, ਅਤੇ ਬਹੁਤ ਹੀ ਜ਼ਿਆਦਾ ਵਧੀਆ ਸੀਗਾ ਸਕੂਲ ਬਣਿਆ। ਅਤੇ ਕਿੰਨਾ ਟਾਈਮ ਬਾਅਦ ਖੇਡ ਖੂਡ ਕੇ ਬੱਚੇ, ਫਿਰ ਉਸ ਤੋਂ ਬਾਅਦ ਅਸੀਂ ਆ ਗਏ ਸੀ ਹਾਰਫ ਕੇ। ਮੈਂ ਹਿੰਮਤ 'ਤੇ ਕਰਕੇ ਆਈ ਸੀਗੀ, ਹਿੰਮਤ ਦਾ ਨਾ ਕੰਨ ਵਗਦਾ ਸੀਗਾ ਅਤੇ ਦੋ ਕੁ ਦਿਨ ਹੋ ਗਏ ਸਹੀ ਨਹੀਂ ਸੀਗਾ, ਇਹਨੂੰ ਨਾ ਦਰਦ ਜਿਹੀ ਹੋ ਰਹੀ ਸੀ ਕੰਨ 'ਚ ਅਤੇ ਰੋ ਜਿਹਾ ਰਿਹਾ ਸੀਗਾ। ਅਤੇ ਇਹਦਾ ਫਿਰ ਮੈਂ ਕੰਨ ਵਿਖਾਇਆ ਸੀਗਾ ਅਤੇ ਉਹ ਕਹਿੰਦੇ ਥੋੜ੍ਹਾ ਜਿਹਾ ਪਾਣੀ ਪੂਣੀ ਪੈਣ ਕਰਕੇ ਨਾ ਬੱਚੇ ਦੇ ਕੰਨ 'ਚ ਪ੍ਰੋਬਲਮ ਹੋ ਜਾਂਦੀ ਆ, ਕੋਈ ਨਹੀਂ ਠੀਕ ਹੋ ਜਾਊਗਾ। ਅਤੇ ਉਸ ਤੋਂ ਬਾਅਦ ਅਸੀਂ ਦਵਾਈ ਲੈ ਕੇ ਅਤੇ ਥੋੜ੍ਹਾ ਬਹੁਤਾ ਖਾਣ ਪੀਣ ਦਾ ਸਮਾਨ ਲੈ ਕੇ, ਥੋੜ੍ਹਾ ਖਾ ਪੀ ਕੇ ਅਤੇ ਅਸੀਂ ਘਰ ਨੂੰ ਆ ਗਏ ਸੀ, ਕਿਉਂਕਿ ਵੀਰ ਜੀ ਨੇ ਆਉਣਾ ਸੀ, ਮੇਰੇ ਛੋਟੇ ਬ੍ਰਦਰ ਨੇ ਆਉਣਾ ਸੀ ਘਰ, ਅਤੇ ਅਸੀਂ ਉਹਨਾਂ ਲਈ ਵੀ ਸਮਾਨ ਲੈ ਕੇ ਆ ਗਏ ਸੀ। ਅਤੇ ਇੱਧਰ ਛੋਟੇ ਜਨਾਬ ਜੀ ਡਰਾਈਵਿੰਗ ਕਰਦੇ ਆ ਰਹੇ ਆ, ਪੂਰਾ ਖੁਸ਼ ਸੀਗਾ ਇਹ ਵੀ। ਅਤੇ ਮੈਂ ਤਾਂ ਘਰ ਆਣ ਕੇ ਫਿਰ ਬ੍ਰਦਰ ਦੀ ਵੇਟ ਕੀਤੀ, ਥੋੜ੍ਹੇ ਕੁ ਟਾਈਮ ਬਾਅਦ ਉਹ ਵੀ ਆ ਗਏ ਸੀਗੇ ਅਤੇ ਅਸੀਂ ਸਮਾਨ ਉੱਥੋਂ ਸ਼ਹਿਰੋਂ ਹੀ ਲੈ ਆਏ ਸੀਗੇ ਖਾਣ ਪੀਣ ਲਈ, ਕਿਉਂਕਿ ਘਰ ਜਾ ਕੇ ਟਾਈਮ ਨਹੀਂ ਸੀ ਹੈਗਾ ਬਣਾਉਣ ਦਾ ਕੁਝ।
ਅਤੇ ਅਸੀਂ ਮਿੰਟੋ ਮਿੰਟ ਪਹੁੰਚ ਗਏ ਸੀ ਘਰ। ਅਤੇ
ਅਤੇ ਵੀਰ ਜੀ ਹੁਣ ਵੀ ਆ ਗਏ ਸੀਗੇ ਉਸ ਤੋਂ ਬਾਅਦ ਥੋੜ੍ਹੇ ਕੁ ਟਾਈਮ ਬਾਅਦ। ਅਤੇ ਆ ਵੀਰ ਜੀ ਨੇ ਬਣਾਇਆ ਸੀ ਘਰੇ ਹੀ, ਮੇਰੇ ਜੇਠ ਆਏ ਅਤੇ ਇਹਨਾਂ ਨੇ ਘਰੇ ਹੀ ਬਣਾਇਆ ਸੀ, ਬਹੁਤ ਵਧੀਆ ਫਲਾਵਰ ਜਿਹੇ ਬਣਾਏ ਸੀ ਕੰਧ 'ਤੇ ਲਾਉਣ ਵਾਸਤੇ। ਇਹ ਛੋਟੇ ਛੋਟੇ ਕੰਮ ਜਿਹੇ ਕਰਦੇ ਹੀ ਰਹਿੰਦੇ ਆ, ਉਹਨਾਂ ਨੂੰ ਬੜੀ ਖੁਸ਼ੀ ਜਿਹੀ ਮਿਲਦੀ ਹੈ। ਦੋ ਕੁ ਦਿਨ ਹੋ ਗਏ, ਬੜਾ ਚਾਅ ਜਿਹਾ ਚੜ੍ਹਦਾ ਇਹਨਾਂ ਨੂੰ। ਅਤੇ ਇਹ ਲੱਗੇ ਹੋਏ ਸੀਗੇ ਅਤੇ ਵੀਰ ਜੀ ਹੁਣੀ ਹੋ ਕੇ ਚਲੇ ਗਏ ਸੀਗੇ, ਮੈਂ ਵੀਡੀਓ ਬਣਾਉਣਾ ਭੁੱਲ ਗਈ ਸੀ ਅਤੇ ਮੈਂ ਕੰਮਾਂ ਕਾਰਾਂ 'ਚ ਲੱਗ ਗਈ ਸੀਗੀ, ਫਿਰ ਟਾਈਮ ਹੀ ਨਹੀਂ ਲੱਗਾ ਸੀ ਵੀਡੀਓ ਬਣਾਉਣ ਦਾ। ਬਾਅਦ 'ਚੋਂ ਸ਼ਾਮ ਵੇਲੇ ਵੀਰ ਜੀ ਆ ਲਗਾ ਰਹੇ ਸੀ, ਉਹਨਾਂ ਨੇ ਬਣਾਏ ਸੀਗੇ ਫਰੇਮ ਜਿਹੇ ਦੋ ਅਤੇ ਉਹ ਲਾ ਰਹੇ ਸੀਗੇ। ਅਤੇ ਇਸੇ ਨਾਲ ਹੁੰਦੀ ਹੈ ਆਪਣੀ ਅੱਜ ਦੀ ਵੀਡੀਓ ਖਤਮ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਮੇਰੀ ਵੀਡੀਓ ਦੇਖਦੇ ਹੋ ਤੇ। Bye bye.